ਦੇ ਨਾਲ।
ਬਤੌਰ ਕਾਰਜਕਾਰੀ ਪ੍ਰਧਾਨ ਬੜੀਆਂ ਚੁਣੌਤੀਆਂ ਰਹੀਆਂ, ਬਹੁਤ ਵੱਡੇ ਇਸ਼ੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਇਸ਼ੂ ਰਹੇ, ਕਈ ਤਰ੍ਹਾਂ ਦੇ ਟਕਰਾਅ ਰਹੇ, ਕਿੱਦਾਂ ਦਾ ਦੌਰ ਰਿਹਾ ਉਹ?
ਦੇਖੋ, ਦੌਰ ਬੜਾ ਔਖਾ ਦੌਰ ਸੀ, ਲੇਕਿਨ ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਤੇ ਜਥੇਬੰਦੀ ਦਾ ਵੀ ਧੰਨਵਾਦ ਕਰਦਾ ਕਿ ਮੇਰਾ ਸਾਥ ਦਿੱਤਾ। ਮੈਂ ਸਮਝਦਾ ਕਿ ਬੜੇ ਮੋੜ ਆਏ, ਜੇ ਕਿਤੇ ਅੱਡੋ ਅੱਡ ਹੁੰਦਾ ਸੋਚ, ਮੈਂ ਕਹਿੰਦਾ ਜੇ ਕਿਤੇ ਜੋ ਮੈਂ ਮੇਰੀ ਸੋਚ ਸੀ ਉਹਦੇ ਮੁਤਾਬਕ ਹੋ ਜਾਂਦੇ, ਸ਼ਾਇਦ ਐਡਾ ਕ੍ਰਾਈਸਿਸ ਜੇ ਨਾ ਵੱਧਦਾ, ਘੱਟ ਜਾਂਦਾ।
ਜੇ ਜੇ ਤੁਹਾਡੇ ਮੁਤਾਬਕ ਹੁੰਦਾ ਜੀ?
ਹਾਂ, ਮਤਲਬ ਪਾਰਟੀ 'ਚ ਹੁੰਦੇ ਨਾ, ਮੈਂ ਬੰਦੇ ਤਾਂ ਦੇਖੋ ਮੇਰੇ ਨਾਲ ਦਸ ਬੈਠੇ ਹੁੰਦੇ ਸੀ, ਤਾਂ ਜੇ ਦਸ ਬੰਦੇ, ਮੈਂ ਤਾਂ ਡੈਮੋਕ੍ਰੈਟਿਕ ਹਾਂ, ਡਿਕਟੇਟਰ ਤਾਂ ਸੀ ਨਹੀਂ ਕਿ ਮੈਨੂੰ ਮੰਨਣੀ ਪੈਂਦੀ ਸੀ। ਲੇਕਿਨ ਜਿਵੇਂ ਮੈਂ ਚਾਹੁੰਦਾ ਸੀ ਵੀ ਐਂ ਹੋ ਜੇ ਵੀ ਨਹੀਂ, ਮੈਂ ਇੱਕ ਸਮਝਦਾ ਕਿ ਕਦੇ ਅੱਗ ਅੱਗ ਨਾਲ ਨਹੀਂ ਬੁਝਦੀ, ਅੱਗ ਪਾਣੀ ਨਾਲ ਬੁਝਦੀ ਹੈ।
ਪਰ ਦੂਜੇ ਕਹਿੰਦੇ ਸੀ ਅੱਗ ਅੱਗ ਨਾਲ ਬੁਝਾਉਣੀ।
ਇਸ ਕਰਕੇ ਨਿਮਰਤਾ, ਮੈਂ ਅੱਜ ਵੀ ਕਹਿਣਾ ਨਿਮਰਤਾ, ਮੈਂ ਤਾਂ ਦੇਸ਼ 'ਚ ਵੀ ਕਹਿਣਾ ਕਿ ਆ ਪ੍ਰਧਾਨ ਮੰਤਰੀ ਜੀ ਲੱਗੇ ਪਏ ਨਾ ਐਂ ਦੇ ਨਾ ਕਦੇ ਵੀ ਭਾਵੇਂ ਦੇਖੋ ਨਿੱਕਾ ਜਿਹਾ ਹਮਾਸ ਇਜ਼ਰਾਈਲ ਨੂੰ ਦੋ ਸਾਲ ਹੋ ਗਏ, ਕਹਿੰਦੇ ਸੀ ਮੈਂ ਤਿੰਨ ਮਹੀਨੇ ਲਾਉਂਦਾ। ਯੂਕਰੇਨ ਨਿੱਕਾ ਜਿਹਾ, ਕਿੱਡਾ ਵੱਡਾ ਰਸ਼ੀਆ, ਦੋ ਸਾਲ ਹੋ ਗਏ। ਇਸ ਕਰਕੇ ਕਦੇ ਵੀ ਵਿਰੋਧੀ ਨੂੰ ਮਾੜਾ ਨਾ ਸਮਝੋ, ਕਦੇ ਕਿਸੇ ਨੂੰ ਬੁਰਾ ਨਾ ਕਹੋ। ਕੋਸ਼ਿਸ਼ ਕਰੋ ਕਿ ਜੇ ਤੁਸੀਂ ਬੁਰਾ ਨਹੀਂ ਬੋਲੋਗੇ ਤਾਂ ਆਟੋਮੈਟਿਕ ਹਟ ਜਾਊਗਾ।
ਭੂੰਦੜ ਸਾਹਿਬ, ਤੁਹਾਡੇ ਇਹ ਸ਼ਬਦਾਂ ਨੇ ਇਹ ਗੱਲ ਪੁਖਤਾ ਕਰਤੀ ਹੈ। ਪੰਜਾਬ ਦੇ ਫੀਲਡ ਵਿੱਚ ਸਿਆਸੀ ਹਲਕਿਆਂ 'ਚ ਆਮ ਚਰਚਾ ਹੈ ਵੀ ਬਤੌਰ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਣੀ ਜਿਹੜਾ ਕ੍ਰਾਈਸਿਸ ਸੀ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਆਡਾ ਲਾਉਣਾ ਜਾਂ ਜਥੇਦਾਰ ਸਾਹਿਬ ਨਾਲ ਕਿਸੇ ਤਰ੍ਹਾਂ ਦੀ ਕੰਟਰੋਵਰਸੀ ਪੈਦਾ ਕਰਨੀ, ਵੀ ਉਹਨਾਂ ਨੂੰ ਭੂੰਦੜ ਸਾਹਿਬ ਨੂੰ ਆਪਣਾ ਮਨ ਮਾਰ ਕੇ ਆਪਣਾ ਮਨ ਤੇ ਬੋਝ ਪਾ ਕੇ ਕਈ ਫੈਸਲੇ ਕਰਨੇ ਪਏ। ਇਹਦਾ ਮਤਲਬ ਇਹ ਤੁਸੀਂ ਪੁਖਤਾ ਕਰਤੀ ਗੱਲ।
ਨਹੀਂ, ਮੈਂ ਤਾਂ ਕਦੇ ਚਾਹੁੰਦਾ ਨਹੀਂ, ਮੈਂ ਮੈਂ ਕਿਤੇ ਕਿਸੇ ਨਾਲ ਵੀ ਮੈਂ ਨਹੀਂ ਚਾਹੁੰਦਾ ਉਲਝਣਾ ਵੀ ਕਦੇ ਨਾ ਉਲਝੋ, ਵਿਰੋਧੀ ਕੱਢੀ ਬੋਲੀ ਜਾਣ ਦੇ ਉਹਨੂੰ, ਲੋਕ ਫੈਸਲਾ ਕਰਨਗੇ।
ਹੂੰ
ਤੁਹਾਨੂੰ ਕਹਿੰਦੇ ਤਾਂ ਮਾੜਾ ਹੈ, ਮਾੜਾ ਹਾਂਗੇ ਭਾਈ, ਲੋਕ ਦੱਸਣਗੇ ਮਾੜਾ ਕਿ ਚੰਗਾ। ਤੁਸੀਂ ਆਪਾਂ ਦੋ ਬੰਦੇ ਚੋਣ ਲੜਦੇ ਆ, ਆਪਾਂ ਦੋਨੋਂ ਲੜਦੇ ਆ, ਮੈਂ ਤੁਹਾਨੂੰ ਕਹਾਂ ਬਹੁਤ ਮਾੜਾ ਬਹੁਤ, ਮੈਨੂੰ ਕੀ ਪਤਾ, ਮੇਰੇ ਆਖੇ ਮੰਨ ਲੈਣਗੇ ਲੋਕ? ਤੁਸੀਂ ਲੋਕਾਂ ਦੇ ਲੋਕ ਦੇਖਣਗੇ ਇਹ ਮਾੜਾ ਕਿ ਇਹ ਮਾੜਾ। ਇਸ ਕਰਕੇ ਕਦੇ ਤੁਸੀਂ ਜਿਹੜਾ ਕਹਿੰਦੇ ਹੋ, ਤੁਸੀਂ ਬੜੇ ਭੁਲੇਖੇ ਚੋਂ ਹੰਕਾਰ ਚ ਆ ਜਾਂਦੇ ਹੋ, ਤੁਸੀਂ ਦੂਜੇ ਨੂੰ ਨਿੰਦਦੇ ਹੋ। ਤੁਸੀਂ ਆਪਣੀ ਗੱਲ ਕਰੋ, ਆਪਣੀ ਮਿਹਨਤ ਕਰੋ, ਆਪਣੇ ਵੱਲੋਂ ਕੋਸ਼ਿਸ਼ ਕਰੋ ਕਿ ਮੈਂ ਨੂੰ ਪਰਮਾਤਮਾ ਸ਼ਕਤੀ ਦੇਵੇ, ਮੈਂ ਅੱਛਾ ਕਰ ਸਕਾਂ ਤਾਂ ਮੈਂ ਮੈਨੂੰ ਮੇਰਾ ਸਾਥ ਸੰਗਤ ਦੇਵੇ। ਜਾਂ
ਇਹਦਾ ਮਤਲਬ ਜੇ ਤੁਹਾਡੀ ਗੱਲ ਮੰਨੀ ਜਾਂਦੀ ਤੇ ਇੰਨਾ ਟਕਰਾਅ ਪੈਦਾ ਨਹੀਂ ਸੀ ਹੋਣਾ।
ਹਾਂ, ਮੇਰਾ ਖਿਆਲ ਹੈ ਕਿ ਜਿਸ ਤਰ੍ਹਾਂ ਮੈਂ ਤਾਂ ਲਫ਼ਜ਼ ਮਾੜਾ ਹੈ, ਜਿਸ ਤਰ੍ਹਾਂ ਅਸੀਂ ਕਰ ਰਹੇ ਸੀ ਧਾਮੀ ਜੀ ਨਾਲ ਸਾਰੇ ਕੋਆਰਡੀਨੇਸ਼ਨ ਕਰ ਰਹੇ ਸੀ, ਜੇ ਕਿਤੇ ਸਾਰੀ ਗੱਲ ਉਵੇਂ ਜ਼ਿਕਰ ਹੋ ਜਾਂਦੀ ਤਾਂ ਸ਼ਾਇਦ ਇੰਨੇ ਲੰਬੀ ਨਾ ਜਾਂਦੀ।
ਅੱਛਾ ਜੀ, ਸ਼ਾਇਦ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਣੀ, ਗਿਆਨੀ ਰਘਬੀਰ ਸਿੰਘ ਜੀ, ਸੁਲਤਾਨ ਸਿੰਘ ਜੀ ਅੱਜ ਵੀ ਜਥੇਦਾਰ ਹੁੰਦੇ।
ਜੇ ਸ਼ਾਂਤੀ ਹੁੰਦੀ ਤਾਂ ਸਾਰੀ ਸ਼ਾਂਤੀ ਰਹਿਣੀ ਸੀ, ਜੇ ਗੱਲ ਨਾ ਵੱਧਦੀ ਤਾਂ ਫਿਰ ਤਾਂ ਸਾਰੀ ਸ਼ਾਂਤੀ ਹੋਣੀ ਸੀ।
ਇਹਦਾ ਮਤਲਬ ਵੀ ਇੱਧਰ ਵੀ ਟਕਰਾਅ ਚੱਲਦਾ ਰਿਹਾ।
ਤੇ ਟਕਰਾਅ ਤਾਂ ਨਾ ਕਹੋ, ਮੈਂ ਕਦੇ ਟਕਰਾਅ 'ਚ ਨਹੀਂ ਪੈਂਦਾ, ਲੇਕਿਨ ਜਦੋਂ ਦੋ ਚਾਰ ਸਾਥੀ ਮੈਂ ਕਿਹਾ ਵੀ ਐਂ ਹੋਣਾ ਚਾਹੀਦਾ, ਚਾਰ ਸਾਥੀ ਤਾਂ ਬਹੁਤ ਸੰਮਤੀ ਹੋ ਗਈ, ਤਾਂ ਫਿਰ ਬਹੁਤ ਸੰਮਤੀ ਨਾਲ ਹੀ ਤੁਰਨਾ ਪੈਂਦਾ।